ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ ਫੇਸਬੁੱਕ ਪੇਜ ਤੇ ਸਵਾਗਤ ਹੈ ਜੀ। ਅੱਜ ਇਹ ਵੀਡੀਓ ਲੈ ਕੇ ਆਇਆ ਵਲਾਂ ਵਾਲਾ parna, ਜਿਸ ਦੀ ਲੈਂਥ ਹੈਗੀ ਆ ਸਾਢੇ ਸਾਢੇ ਤਿੰਨ ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵੈਲ ਵਰਤਿਆ। ਜਿਹੜਾ ਕਿ ਆਪਾਂ ਨੇ ਪਹਿਲਾਂ ਸੈਂਟਰ ਦੇ ਵਿੱਚ ਜੂੜਾ ਆਪਾਂ ਨੇ ਜਿਹੜਾ ਕਰ ਲੈਣਾ। ਜੂੜਾ ਕਰਨ ਤੋਂ ਬਾਅਦ ਹਲਕਾ ਜਿਹਾ ਜੂੜੇ ਨੂੰ ਖਿਲਾਰ ਕੇ ਤੇ ਆਪਾਂ ਨੇ ਜਿਹੜਾ ਉਸ ਲੜ ਨੂੰ ਕੰਘਾ ਜਿਹੜਾ ਹੋਊਗਾ ਆਪਾਂ ਟੰਗ ਕੇ ਕੰਘਾ ਨੂੰ ਸਿਰ 'ਤੇ ਲਗਾ ਕੇ ਜਿਹੜਾ ਆਪਾਂ ਨੇ ਪਹਿਲਾ ਲੜਾ ਉਸਦਾ ਜਿਹੜਾ ਵੱਡਾ ਲੜ ਹੋਊਗਾ ਉਸਨੂੰ ਫੜ ਕੇ ਤੇ ਜਿਹੜਾ ਛੋਟਾ ਲੜ ਉਸਨੂੰ ਅੰਦਰ ਨੂੰ ਅੱਗੇ ਫੋਲਡ ਕਰਕੇ ਤੇ ਜਿਹੜਾ ਜਿਹੜਾ ਆਪਣਾ ਪਹਿਲਾ ਲੜ ਲਗਾਉਣਾ, ਪਹਿਲੇ ਲੜ ਨੂੰ ਆਪਾਂ ਨੇ ਉਸ ਲੜ ਦੇ ਜਿਹੜਾ ਜਿਹੜਾ ਆਪਣਾ ਸਾਈਡ ਤੋਂ ਲੜ ਲਗਾਇਆ ਸੀਗਾ ਅੱਧਾ ਕੰਨ ਢੱਕ ਕੇ ਆਪਾਂ ਨੇ ਜਿਹੜਾ ਉਸ ਲੜ ਨੂੰ ਉਸ ਲੜ ਦੇ ਉੱਤੇ ਜਿਹੜਾ ਲਗਾਉਣਾ। ਹੁਣ ਇਸ ਲੜ ਦੇ ਵਿੱਚ ਜਿਹੜੇ ਵਲ ਪਾ ਕੇ ਹਲਕਾ ਲੜ ਨੂੰ ਜਿਹੜਾ ਸਾਈਡ ਤੋਂ ਖਿੱਚ ਕੇ ਫਿਰ ਤੋਂ ਜਿਹੜਾ ਜਿਹੜਾ ਲੜ ਲਗਾਇਆ ਸੀ ਆਪਾਂ ਪਹਿਲਾਂ ਉਸ ਤੋਂ ਉਸ ਨੂੰ ਲੜ ਨੂੰ ਖਿੱਚ ਕੇ ਉਸ ਲੜ ਦੇ ਵਿੱਚ ਜਿਹੜਾ ਉਸ ਲੜ ਨੂੰ ਆਪਾਂ ਟਾਈਟ ਕਰ ਲੈਣਾ। ਤੇ ਹੁਣ ਇਸ ਲੜ ਦੇ ਵਿੱਚ ਜਿਹੜਾ ਆਪਾਂ ਨੇ ਕੱਪੜਾ ਪਾ ਕੇ ਇਸ ਲੜ ਦਾ ਜਿਹੜੀ ਹਲਕੀ ਜਿਹੜੀ ਇੱਧਰੋਂ ਸ਼ੇਪ ਆਊਗੀ ਉਹ ਆਪਾਂ ਨੇ ਕੱਢ ਲੈਣੀ। ਫਿਰ ਤੋਂ ਇੱਕ ਗਰ ਖਿੱਚ ਕੇ ਉਸ ਲੜ ਨੂੰ ਜਿਹੜਾ ਆਪਾਂ ਨੇ ਲੜ ਨੂੰ ਟਾਈਟ ਕਰ ਲੈਣਾ। ਟਾਈਟ ਕਰਨ ਤੋਂ ਬਾਅਦ ਹਲਕੇ ਇਸ ਲੜ ਦੇ ਵਿੱਚ ਜਿਹੜੇ ਵਲ ਨੇ ਉਹ ਖਿਲਾਰ ਕੇ ਤੇ ਜਿਹੜਾ ਹੁਣ ਆਪਾਂ ਨੇ ਉਂਗਲਾਂ ਦੇ ਨਾਲ ਚੰਗੀ ਤਰ੍ਹਾਂ ਜਿਹੜੇ ਵਲ ਨੇ ਉਹ ਆਪਾਂ ਨੇ ਪਾ ਲੈਣੇ ਹਨ। ਤੇ ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜਾ ਕਿ ਆਪਾਂ ਨੇ ਅਗਲਾ ਲੜ ਲਗਾਉਣਾ, ਅਗਲੇ ਲੜ ਨੂੰ ਜਿਹੜਾ ਆਪਾਂ ਨੇ ਇਕੱਠਾ ਕਰਕੇ ਉੱਤੋਂ ਵੀ ਇਕੱਠਾ ਕਰਕੇ ਥੱਲਿਓਂ ਇਕੱਠਾ ਕਰਕੇ ਉਸ ਲੜ ਨੂੰ ਜਿਹੜਾ ਦੋਨਾਂ ਉਤਲੇ ਪੱਲੇ ਨੂੰ ਜਿਹੜਾ ਉੱਤੇ ਇਕੱਠਾ ਕਰ ਕਰਕੇ ਤੇ ਥੱਲੜੇ ਪੱਲੇ ਨੂੰ ਜਿਹੜਾ ਇਕੱਠਾ ਕਰਕੇ ਉਸ ਉੱਤੇ ਨੂੰ ਜਿਹੜਾ ਆਪਾਂ ਨੇ ਫੋਲਡ ਕਰਕੇ ਇਸ ਲੜ ਦੀ ਜਿਹੜੀ ਇੱਕ ਟਾਈਪ ਜਿਹੜੀ ਆਪਾਂ ਪੂਣੀ ਬਣਾ ਕੇ ਆਪਾਂ ਨੇ ਹਲਕਾ ਜਿਹੜਾ ਇਸ ਲੜ ਨੂੰ ਵਲ ਇਕੱਠੇ ਕਰਕੇ ਇਸ ਲੜ ਦੇ ਵਿੱਚ ਜਿਹੜਾ ਆਪਾਂ ਵਲ ਪਾ ਕੇ ਖਿਲਾਰ ਕੇ ਇਸ ਲੜ ਦੇ ਵਿੱਚ ਜਿਹੜੇ ਵਲ ਹੋਣਗੇ ਇਸ ਲੜ ਨੂੰ ਜਿਹੜਾ ਆਪਾਂ ਨੇ ਲਗਾ ਦੇਣਾ। ਜਿਹੜਾ ਆਪਣਾ ਸਿਰ ਸਿਰ ਹੋਊਗਾ ਜਿਹੜਾ ਹਲਕਾ ਉੱਤੋਂ ਨੰਗਾ ਰਹਿ ਜਾਂਦਾ ਉਸ ਨੂੰ ਵੀ ਜਿਹੜਾ ਆਪਾਂ ਨੇ ਲੜ ਦੇ ਜਿਹੜਾ ਦੂਸਰਾ ਲੜ ਲਗਾਇਆ ਸੀ ਉਸਦੇ ਜਿਹੜਾ ਥੱਲੇ ਦੇ ਦੇਣਾ। ਤੇ ਹੁਣ ਚੰਗੀ ਤਰ੍ਹਾਂ ਜਿਹੜੇ ਆਪਣੇ ਵਲ ਹੋਣਗੇ ਪਹਿਲੇ ਲੜ ਦੇ ਵਿੱਚ ਉਹ ਜਿਹੜੇ ਸੈੱਟ ਨੇ ਕਰ ਲੈਣੇ ਹਨ। ਤੇ ਜਿਹੜਾ ਕਿ ਆਪਾਂ ਨੇ ਅਗਲਾ ਲੜ ਲਗਾਉਣਾ, ਅਗਲੇ ਲੜ ਨੂੰ ਵੀ ਉਸੇ ਤਰ੍ਹਾਂ ਲਗਾਉਣਾ ਹੈ ਜਿਸ ਤਰ੍ਹਾਂ ਆਪਾਂ ਨੇ ਦੂਸਰਾ ਲੜ ਲਗਾਇਆ ਸੀ। ਇਸ ਲੜ ਨੂੰ ਵੀ ਉੱਤੋਂ ਜਿਹੜਾ ਇਕੱਠਾ ਕਰਕੇ ਥੱਲੇ ਥੱਲਿਓਂ ਇਕੱਠਾ ਕਰਕੇ ਥੱਲੇ ਪੱਲੇ ਨੂੰ ਉੱਤੇ ਉੱਤੇ ਨੂੰ ਫੋਲਡ ਕਰਕੇ ਇੱਕ ਜਿਹੜਾ ਆਪਾਂ ਉੱਤੇ ਉੱਤੇ ਵੀ ਜਿਹੜੇ ਆਪਾਂ ਪੇਚ ਨੇ ਉਹ ਬਣਾ ਲੈਣੇ ਹਨ। ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਡੇ YouTube channel ਨੂੰ ਸਬਸਕ੍ਰਾਈਬ ਤੇ Facebook page ਨੂੰ ਫੋਲੋ ਜ਼ਰੂਰ ਕਰਨ। ਤੇ ਆਹ ਵੀਡੀਓ ਉਹਨਾਂ ਵੀਰਾਂ ਤੱਕ ਪਹੁੰਚਾ ਦਿਓ ਜਿਨ੍ਹਾਂ ਵੀਰਾਂ ਨੂੰ ਵਲਾਂ ਵਾਲਾ ਬਲਾਂ parna ਜਿਹੜਾ ਬੰਨ੍ਹਣ ਨੂੰ ਦਿੱਕਤ ਆਉਂਦੀ ਹੈ ਉਹਨਾਂ ਵਿੱਚ, ਉਹ ਵੀਰਾਂ ਤੱਕ ਜਿਹੜੀ ਪਹੁੰਚਾ ਦਿਓ, ਜਿਹੜੀ ਆਪਣੀ ਦਿੱਕਤ ਹੋਊਗੀ ਉਹ ਆਪਣੀ ਦੂਰ ਕਰ ਸਕਣ। ਸਾਡੀ ਵੀਡੀਓ ਦੇਖ ਕੇ ਜਿਹੜਾ ਵਲਾਂ ਵਾਲਾ ਬੜਾ parna ਸਿੱਖ ਸਕਣ।
ਹੁਣ ਆਪਾਂ ਨੇ ਇਸ ਲੜ ਦੇ ਵਿੱਚ ਵੀ ਜਿਹੜੇ ਵਲ ਪਾ ਕੇ ਆਪਾਂ ਨੇ ਇਸ ਲੜ ਨੂੰ ਜਿਹੜਾ ਆਪਾਂ ਨੇ ਲਗਾ ਦੇਣਾ। ਤੇ ਜਿਹੜਾ ਆਪਣਾ ਸਿਰ ਉੱਤੋਂ ਜਿਹੜਾ ਹਲਕਾ ਹੋਰ ਨੰਗਾ ਹੋਊਗਾ, ਉਸ ਨੂੰ ਜਿਹੜਾ ਆਪਾਂ ਨੇ ਕੱਪੜਾ ਖਿੱਚ ਕੇ ਉਸ ਦਾ ਜਿਹੜਾ ਥੱਲੇ ਦੇ ਦੇਣਾ। ਚੰਗੀ ਤਰ੍ਹਾਂ ਜਿਹੜਾ ਆਪਾਂ ਨੇ ਸਿਰ ਹੋਊਗਾ ਢੱਕ ਲੈਣਾ। ਜਿਹੜੇ ਸਾ ਜਿਹੜੇ ਵੀਰ ਸਾਡੇ YouTube channel ਤੇ ਨਵੇਂ ਹਨ, ਉਹ ਸਾਡੇ YouTube channel subscribe ਤੇ Facebook page ਨੂੰ ਫੋਲੋ ਜ਼ਰੂਰ ਕਰਨ। ਇੱਕ ਵਾਰ ਫਿਰ ਤੋਂ ਜਿਹੜਾ ਆਪਾਂ ਨੇ ਇਸ ਲੜ ਦੇ ਵਿੱਚ ਜਿਹੜਾ ਕੱਪੜਾ ਪਾ ਕੇ ਆਪਾਂ ਨੇ ਇਸ ਲੜ ਦੇ ਵਿੱਚ ਜਿਹੜਾ ਹਲਕਾ ਫਿਰ ਤੋਂ ਜਿਹੜਾ ਆਪਾਂ ਨੇ ਇਸ ਲੜ ਦੀ ਜਿਹੜੀ ਮੋਟਾਈ ਹੋਊਗੀ ਆਪਾਂ ਨੇ ਸਾਈਡ ਤੋਂ ਕੱਢ ਲੈਣੀ। ਚੰਗੀ ਤਰ੍ਹਾਂ ਜਿਹੜਾ ਆਪਾਂ ਨੇ ਕੱਪੜਾ ਹੋਊਗਾ ਆਪਾਂ ਨੇ ਦਾ ਅੰਦਰ ਦੱਬ ਦੇਣਾ। ਤੇ ਜਿਹੜਾ ਕਿ ਆਪਾਂ ਨੇ ਅਗਲਾ ਲੜ ਲਗਾਉਣਾ, ਅਗਲੇ ਲੜ ਨੂੰ ਵੀ ਉਸੇ ਤਰ੍ਹਾਂ ਲਗਾਉਣਾ ਹੈ ਜਿਸ ਤਰ੍ਹਾਂ ਆਪਾਂ ਨੇ ਪਹਿਲਾਂ ਵਾਲੇ ਲੜ ਲਗਾਏ ਹਨ। ਇਸ ਲੜ ਨੂੰ ਵੀ ਅੱਗੇ ਉੱਤੋਂ ਫੋਲਡ ਕਰਕੇ ਫਿਰ ਤੋਂ ਇੱਕ ਜਿਹੜਾ ਉੱਤੋਂ ਫੋਲਡ ਕਰਕੇ ਇਸ ਲੜ ਦੇ ਵਿੱਚ ਹੁਣ ਵਲ ਨੇ ਉਹ ਆਪਾਂ ਨੇ ਪਾ ਲੈਣੇ ਹਨ। ਵਲ ਪਾਉਣ ਤੋਂ ਬਾਅਦ ਹਲਕਾ ਜਿਹਾ ਉੱਤੋਂ ਫੋਲਡ ਕਰਕੇ ਤੇ ਇਸ ਲੜ ਨੂੰ ਥੱਲਿਓਂ ਫੋਲਡ ਕਰਕੇ ਇਸ ਲੜ ਦੇ ਵਿੱਚ ਜਿਹੜੇ ਵਲ ਨੇ ਉਹ ਖਿਲਾਰ ਕੇ ਤੇ ਹੁਣ ਇਸ ਲੜ ਨੂੰ ਜਿਹੜਾ ਆਪਾਂ ਨੇ ਲਗਾ ਦੇਣਾ। ਤੇ ਹੁਣ ਆਪਾਂ ਨੇ ਜਿਹੜੇ ਵਲ ਦੇ ਨਾਲ ਜਿਹੜੇ ਆਪਣੇ ਲੜ ਨੋਕ ਦੇ ਕੋਲ ਢਿੱਲੇ ਹੋਣਗੇ, ਉਹ ਵੀ ਜਿਹੜੇ ਆਪਾਂ ਨੇ ਟਾਈਟ ਨੇ ਉਹ ਕਰ ਲੈਣੇ ਹਨ। ਸਾਰੇ ਲੜਾਂ ਦੇ ਵਿੱਚ ਜਿਹੜਾ ਆਪਾਂ ਨੇ ਜਿਹੜੇ ਆਪਣਾ ਉੱਥੋਂ ਨੋਕ ਦੇ ਕੋਲੋਂ ਲੜ ਨਿਕਲਿਆ ਹੋਊਗਾ, ਉਹ ਵੀ ਜਿਹੜਾ ਆਪਾਂ ਨੇ ਚੰਗੀ ਤਰ੍ਹਾਂ ਜਿਹੜਾ ਸੈੱਟ ਆ ਆਪਾਂ ਨੇ ਕਰ ਲੈਣਾ। ਤੇ ਉੱਤੋਂ ਵੀ ਜਿਹੜਾ ਆਪਾਂ ਨੇ ਨਾਲ ਦੀ ਨਾਲ ਜਿਹੜਾ parna ਹੋਊਗਾ ਉਹ ਵੀ ਜਿਹੜਾ ਸੈੱਟ ਕਰੀ ਜਾਣਾ। ਜਿਹੜਾ ਕਿ ਆਪਾਂ ਨੇ ਅਗਲਾ ਲੜ ਲਗਾਉਣਾ, ਅਗਲੇ ਲੜ ਨੂੰ ਵੀ ਉਸੇ ਤਰ੍ਹਾਂ ਲਗਾਉਣਾ ਹੈ ਜਿਸ ਤਰ੍ਹਾਂ ਆਪਾਂ ਨੇ ਜਿਹੜੇ ਪਹਿਲਾਂ ਵਾਲੇ ਲੜ ਨੇ ਜਿਹੜੇ ਲਗਾਏ ਹਨ। ਜਿਹੜਾ ਆਪਾਂ ਨੇ ਇਸ ਲੜ ਨੂੰ ਹਲਕਾ ਖਿੱਚ ਕੇ ਉਸਨੂੰ ਇੱਕ ਵਾਰ ਅੰਦਰ ਨੂੰ ਫੋਲਡ ਕਰਕੇ, ਇੱਕ ਵਾਰ ਫਿਰ ਤੋਂ ਖਿੱਚ ਕੇ ਆਪਾਂ ਨੇ ਜਿਹੜਾ ਅੰਦਰ ਨੂੰ ਫੋਲਡ ਕਰਕੇ ਇਹਦਾ ਡੋਂਗੂ ਜਿਹੜਾ ਆਪਾਂ ਨੇ ਕੱਢ ਦੇਣਾ। ਜਿਹੜਾ ਆਪਾਂ ਨੇ ਇਸ ਲੜ ਨੂੰ ਆਪਾਂ ਨੇ ਜਿਹੜਾ ਸਾਫ਼ ਲਗਾਉਣਾ, ਜਿਸ ਤਰ੍ਹਾਂ ਆਪਾਂ ਪੇਚਾਂ ਵਾਲੀ ਪੱਗ ਦੇ ਵਿੱਚ ਜਿਹੜਾ ਆਪਾਂ ਲੜ ਲਗਾਉਂਦੇ ਹਾਂ, ਉਸੇ ਤਰ੍ਹਾਂ ਇਸ ਲੜ ਨੂੰ ਜਿਹੜਾ ਆਪਾਂ ਸਾਫ਼ ਕਰਕੇ ਜਿਹੜਾ ਲਗਾਉਣਾ। ਇਸ ਲੜ ਨੂੰ ਵੀ ਆਪਾਂ ਨੇ ਜਿਹੜਾ ਡਬਲ ਫੋਲਡ ਕਰਕੇ, ਇੱਕ ਵਾਰ ਉੱਤੋਂ ਫੋਲਡ ਕਰਕੇ ਚੰਗੀ ਤਰ੍ਹਾਂ ਹੁਣ ਇਸ ਲੜ ਨੂੰ ਜਿਹੜਾ ਬੈਕ ਤੱਕ ਸਾਫ਼ ਆਪਾਂ ਨੇ ਕਰ ਲੈਣਾ। ਬੈਕ ਤੱਕ ਸਾਫ਼ ਕਰਕੇ ਜਿਹੜਾ ਆਪਾਂ ਨੇ ਇਸ ਲੜ ਨੂੰ ਲਗਾ ਦੇਣਾ। ਤੇ ਹੁਣ ਨੋਕ ਦੇ ਕੋਲੋਂ ਵੀ ਇਸ ਲੜ ਨੂੰ ਜਿਹੜਾ ਆਪਾਂ ਨੇ ਸੈੱਟ ਆ ਉਹ ਚੰਗੀ ਤਰ੍ਹਾਂ ਕਰ ਲੈਣਾ।
ਤੇ ਹੁਣ ਆਪਾਂ ਨੇ ਪੱਗ ਪੈਨ ਦੇ ਨਾਲ ਜਿਹੜੇ ਆਪਣੇ ਵਲ ਵਲ ਨੇ ਜਿਹੜੇ ਆਪਾਂ ਨੇ ਸਾਰੇ ਪਰਨੇ ਦੇ ਵਿੱਚ ਵਧਾ ਲੈਣੇ ਹਨ। ਚੰਗੀ ਤਰ੍ਹਾਂ ਆਪਾਂ ਨੇ ਨੋਕ ਦੇ ਕੋਲੋਂ ਵੀ ਜਿਹੜੇ ਪਰਨੇ ਲੜ ਨੇਗੇ ਉਹ ਆਪਾਂ ਨੇ ਟਾਈਟ ਨੇ ਕਰ ਲੈਣੇ ਹਨ। ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਇਸ ਵੀਡੀਓ ਜਿਹੜਾ ਐਂਡ ਤੱਕ ਜ਼ਰੂਰ ਦੇਖਿਓ। ਤੇ ਜਿਹੜਾ ਆਪਣਾ ਲੜ ਰਹਿ ਜਾਂਦਾ ਹੈ ਬਾਕੀ ਵਾਲਾ, ਉਸਨੂੰ ਆਪਾਂ ਨੇ ਜਿਹੜਾ ਬੈਕ ਤੇ ਚੰਗੀ ਤਰ੍ਹਾਂ ਫਰੰਟ ਤੱਕ ਜਿਹੜਾ ਆਪਾਂ ਨੇ ਦੱਬ ਦੇਣਾ। ਜਿਹੜਾ ਆਪਾਂ ਨੇ ਸਾਈਡ ਤੋਂ ਵੀ ਜਿਹੜੇ ਪੇਚ ਹੋਣਗੇ ਉਹ ਵੀ ਜਿਹੜੇ ਆਪਾਂ ਨੇ ਸੈੱਟ ਨੇ ਕਰ ਲੈਣੇ ਹਨ। ਇੱਕ ਵਾਰ ਆਪਾਂ ਨੇ ਫਿਰ ਤੋਂ ਜਿਹੜੇ ਆਪਾਂ ਪੱਗ ਪੈਨ ਦੇ ਨਾਲ ਜਿਹੜੇ ਵਲ ਨੇ ਉਹ ਆਪਾਂ ਨੇ ਵਧਾ ਲੈਣੇ ਹਨ। ਜਿਹੜਾ ਆਪਣਾ ਲੜ ਲਗਾਇਆ ਸੀ, ਜਿਹੜਾ ਸਾਫ਼ ਲੜ ਲਗਾਇਆ ਸੀ, ਉਸਦੇ ਵਿੱਚ ਜਿਹੜਾ ਆਪਾਂ ਬਾਜ ਫੇਰ ਕੇ ਉਸ ਲੜ ਨੂੰ ਜਿਹੜਾ ਆਪਾਂ ਨੇ ਸੈੱਟ ਆ ਆਪਾਂ ਨੇ ਕਰ ਲੈਣਾ। ਹੁਣ ਜਿਹੜਾ ਆਪਣਾ parna ਉਹ ਕੰਪਲੀਟ ਹੋ ਚੁੱਕਿਆ। ਜਿਹੜਾ ਆਪਾਂ ਹੁਣ ਬਾਕੀ ਦੀ ਜਿਹੜੀ ਪਰਨੇ ਦੀ ਸੈਟਿੰਗ ਹੋਊਗੀ ਉਹ ਵੀ ਜਿਹੜੀ ਆਪਾਂ ਨੇ ਕਰ ਲੈਣੀ। ਉੱਤੇ ਚੰਗੀ ਤਰ੍ਹਾਂ ਆਪਾਂ ਨੇ ਬਾਲ ਫੇਰ ਕੇ ਜਿਹੜਾ ਸਿਰ ਹੋਊਗਾ ਆਪਾਂ ਨੇ ਚੰਗੀ ਤਰ੍ਹਾਂ ਟੈਕ ਕਵਰ ਆਪਾਂ ਨੇ ਕਰ ਲੈਣਾ। ਜਿਹੜੇ ਵੀਰੇ ਜਿਹੜੇ ਵੀਰ ਸਾਡੇ YouTube channel ਤੇ ਨਵੇਂ ਹਨ, ਸਾਡੇ YouTube channel subscribe ਤੇ Facebook page ਨੂੰ ਫੋਲੋ ਜ਼ਰੂਰ ਕਰਨ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।